ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਆ ਗਏ ਸੀ ਖੇਤ। ਸਵੇਰ ਸਵੇਰ ਦਾ ਟਾਈਮ ਹੈ, ਹਲੇ ਚੰਗੀ ਤਰ੍ਹਾਂ ਦਿਨ ਵੀ ਨਹੀਂ ਚੜ੍ਹਿਆ ਤੇ ਮੀਂਹ ਲੱਗ ਗਿਆ ਸੀ ਪੈਣ ਛੜਕਾ ਜਿਹਾ। ਤੇ ਚੱਲਦੇ ਨੇ ਪਏ ਕੰਮ ਕਾਰ। ਲਓ ਜੀ, ਦਿਖਾਉਂਦੇ ਆ ਤੇ ਵੀਡੀਓ ਪੂਰੀਆਂ ਦੇਖਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜੇ ਪਹਿਲਾਂ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿਵੇਂ ਦੀਆਂ ਲੱਗਦੀਆਂ ਨੇ ਵੀਡੀਓ। ਜੇ ਚੰਗੀਆਂ ਲੱਗਦੀਆਂ ਨੇ ਤਾਂ ਵੀ, ਜੇ ਨਹੀਂ ਚੰਗੀਆਂ ਲੱਗਦੀਆਂ ਤਾਂ ਵੀ ਚਲੋ ਕੋਈ ਗੱਲ ਨਹੀਂ। ਤੇ ਲੱਗੇ ਸੀ ਫਿਰ ਕਰਨ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਆ ਅੱਜ ਦੇ ਕੰਮ ਕਾਰ। ਬਈਏ ਫਿਰ ਆ ਗਏ ਸੀ ਸਾਜਰੇ ਇੱਧਰ ਹੀ ਮੋਟਰ ਤੇ, ਤੇ ਬਾਸਮਤੀ ਲੱਗ ਗਏ ਸੀ ਲਾਉਣ। ਲਾਤਾ ਸੀ ਇਹਨਾਂ ਨੇ, ਅੱਧਾ ਕੁ ਕਿੱਲਾ ਲਾਤਾ ਸੀ। ਤੇ ਬਰਸਾਤ ਕਾਫੀ ਜ਼ਿਆਦਾ ਆ ਗਈ ਹੈ। ਲਾਈਟ ਸਵੇਰੇ 4 ਵਜੇ ਆ ਗਈ ਸੀ ਤੇ ਪਾਣੀ ਕਰਿਆ ਹੋਇਆ ਸੀ ਰਾਤ ਦਾ ਹੀ। ਤੇ ਸਵੇਰੇ ਫਿਰ ਇੱਕ ਦੋ ਖੇਤਾਂ ਦੇ ਵਿੱਚ ਪਾਣੀ ਹੋ ਗਿਆ ਸੀ ਪੂਰਾ ਤੇ ਫਿਰ ਆਪਾਂ ਬਦਲਤਾ ਸੀ। ਸੁੱਕੇ 'ਚ ਹੀ ਲਾਤਾ ਸੀ ਪਾਣੀ ਵੀ ਚਲੋ ਜੇ ਮੰਨ ਲਓ ਕਿ ਬਰਸਾਤ ਪੈ ਰਹੀ ਹੈ ਤੇ ਕੱਦੂ ਹੋ ਜਾਏਗਾ। ਤੇ ਜੀਰੀ ਦੇ ਵਿੱਚ ਇਹਨੇ ਪੂਰਾ ਕਰ ਹੀ ਦੇਣਾ। ਦੇਖ ਸਕਦੇ ਹੋ ਕਾਫੀ ਬਾਰਿਸ਼ ਪੈਣ ਲੱਗ ਗਈ ਹੈ। ਦਿਖਾਉਣਾ ਮੈਂ ਦੂਸਰੇ ਕੈਮਰੇ ਨਾਲ। ਲਓ ਜੀ, ਕਰੋ ਚੈੱਕ ਵਿਊ, ਕਾਫੀ ਬਾਰਿਸ਼ ਲੱਗ ਗਈ ਹੈ ਹੁਣ। ਇੱਧਰ ਵੀ ਫਿਰ ਆਪਾਂ ਸੁੱਕੇ ਖੇਤ 'ਚ ਹੀ ਪਾਣੀ ਛੱਡਿਆ ਸੀ ਵੀ ਚਲੋ ਕੱਦੂ ਕਰਾ ਦਾਂਗੇ। ਰਾਤ ਇੱਥੇ ਚੱਲਦੀ, ਸਵੇਰੇ ਆਈ ਸੀ ਲਾਈਟ 4 ਵਜੇ, ਤਾਂ ਇੱਥੇ ਹੀ ਚੱਲਦੀ ਸੀ ਸੁੱਕੇ 'ਚ। ਲਓ ਜੀ, ਕਰੋ ਚੈੱਕ ਵਿਊ, ਮੀਂਹ ਕਾਫੀ ਆ ਗਿਆ ਤੇ ਪਨੀਰੀ ਹਲੇ ਆਪਣੀ ਇਹ ਛੋਟੀ ਹੈ। ਪਾਣੀ ਰੱਖਾਂਗੇ ਹਿਸਾਬ ਦਾ ਹੀ ਇਹਦੇ ਵਿੱਚ ਤੇ ਕੋਸ਼ਿਸ਼ ਤਾਂ ਕਰਾਂਗੇ ਵੀ ਪਾਣੀ ਅੱਗੇ ਤੋਂ ਅੱਗੇ ਨਿਕਲੀ ਜਾਵੇ, ਪਰ ਬਾਕੀ ਹੁਣ ਮੀਂਹ ਤੇ ਡਿਪੈਂਡ ਹੈ ਵੀ ਕਿੰਨੀ ਕੁ ਬਰਸਾਤ ਹੁੰਦੀ ਹੈ। ਬਰਸਾਤ ਵੀ ਜ਼ਿਆਦਾ ਦੱਸੀ ਹੋਈ ਹੈ। ਤੇ ਇੱਥੇ ਆਪਣਾ ਹੋ ਗਿਆ ਸੀ ਕੱਦੂ, 4 ਕਿੱਲਿਆਂ ਦਾ ਕੱਦੂ ਤਿਆਰ ਹੈ ਤੇ ਪੰਜਵੇਂ 'ਚ ਸੁਹਾਗਾ ਮਾਰਨ ਵਾਲਾ, ਇਹਦੇ 'ਚ ਫਿਰ ਹੁਣ ਮਾਰ ਦਿਆਂਗੇ ਸੁਹਾਗਾ। ਬਾਕੀ ਦੇਖਦੇ ਹਾਂ ਜਿੱਦਾਂ ਵੀ ਚੱਲਦੇ ਨੇ ਕੰਮ ਕਾਰ। ਦੂਜੀ ਮੋਟਰ ਦਾ ਪਾਣੀ ਇੱਧਰ ਹੀ ਥੱਲੇ ਲੈ ਕੇ ਜਾਵਾਂਗੇ ਸੁੱਕੇ ਦੇ ਵਿੱਚ, ਉਹ ਇੱਕ ਖੇਤ ਥੱਲੇ ਰਹਿੰਦਾ ਸੁੱਕਾ, ਉਹਦੇ ਵਿੱਚ ਲੈ ਜਾਵਾਂਗੇ ਪਾਣੀ।
ਤੇ ਬਾਕੀ ਫਿਲਹਾਲ ਤਾਂ ਹਲੇ ਲਾਈਟ ਭੱਜ ਗਈ ਸੀ। ਲਾਈਟ ਫਿਰ ਹਵਾ ਦੇ ਆਉਣ ਕਰਕੇ ਲਾਈਟ ਫਿਰ ਭੱਜ ਜਾਂਦੀ ਹੈ। ਤੇ ਦੇਖ ਸਕਦੇ ਹੋ, ਫਿਰ ਲਾਈਟ ਆਏਗੀ ਤਾਂ ਫਿਰ ਅੱਗੇ ਚਲਾਵਾਂਗੇ ਸਿਸਟਮ। ਪਰ ਜੀਰੀ ਤਾਂ ਆਪਾਂ ਘੱਟ ਪਾਣੀ 'ਚ ਹੀ ਲਵਾਵਾਂਗੇ, ਕਿਉਂਕਿ ਜਿਹੜਾ ਮਾੜਾ ਮੋਟਾ ਫੂਸ ਹੁੰਦਾ ਉਹ ਥੱਲੇ ਬੈਠ ਜਾਂਦਾ। ਪਾਣੀ ਅੱਗੇ ਤੋਂ ਅੱਗੇ ਆਪਾਂ ਕੱਢੀ ਜਾਵਾਂਗੇ ਇਹਦਾ। ਤੇ ਇੱਦਾਂ ਹੀ ਚੱਲੀ ਜਾਂਦੇ ਨੇ ਕੰਮ ਕਾਰ। ਇੱਥੇ ਵੱਟਾਂ ਤੇ ਰਹਿੰਦੀ ਸੀ ਸਪਰੇਅ ਕਰਨ ਵਾਲੀ, ਤੇ ਹੁਣ ਆਪਾਂ ਭਰ ਕੇ ਪੰਪ, ਮਾੜਾ ਜਿਹਾ ਮੀਂਹ ਦਾ ਫਰਕ ਪੈਂਦਾ ਤਾਂ ਪੰਪ ਭਰ ਕੇ ਤੇ ਚਾਰ ਕੁ ਪੰਪ ਇੱਥੇ ਲਾ ਦਿਆਂਗੇ ਸਾਈਡਾਂ ਸੂਡਾਂ ਦੇ ਉੱਤੇ। ਉਹਦੇ ਨਾਲ ਘਾਹ ਘੂਹ ਜਿਹੜਾ ਐਨ ਸੁੱਕ ਜਾਂਦਾ। ਦੇਖਦੇ ਹਾਂ ਹੁਣ ਬਰਸਾਤ ਕਦੋਂ ਕੁ ਹਟਦੀ ਹੈ। ਬੰਦੇ ਵੀ ਹੁਣ ਬੈਠ ਗਏ ਸੀ, ਚਾਹ ਲੈ ਕੇ ਆਏ ਸੀ, ਚਾਹ ਪੀਂਦੇ ਸੀ ਭਈਏ। ਤੇ ਚਾਹ ਚੂਹ ਪੀ ਕੇ ਤੇ ਫਿਰ ਲੱਗਣਗੇ ਕੰਮ ਕਾਰ। ਬਾਕੀ ਦੇਖਦੇ ਹਾਂ ਜੀ ਕੀ ਬਣਦਾ ਹੁਣ, ਮੀਂਹ ਕਿੰਨਾ ਕੁ ਪੈਂਦਾ, ਵੀ ਥੋੜ੍ਹੇ ਨਾਲ ਹੀ ਸਰ ਜਾਂਦਾ ਕਿ ਜਾਂ ਜ਼ਿਆਦਾ ਪੈਂਦਾ ਜੀ। ਆਹ ਕੁਛ ਬੰਦੇ ਆਪਣੇ ਗੁਆਂਢੀਆਂ ਦੇ ਤਾਂ ਹਲੇ ਵੀ ਲੱਗੇ ਹੋਏ ਨੇ ਬਰਸਾਤ 'ਚ ਵੀ। ਇਹ ਯੂਪੀ ਵਾਲੇ ਨੇ ਇਹ ਵੀ। ਲਓ ਜੀ, ਕਰੋ ਚੈੱਕ ਵਿਊ। ਮੀਂਹ ਵੀ ਕਾਫੀ ਪੈ ਰਿਹਾ। ਚਲੋ, ਗਰਮੀ ਵੀ ਬੜੀ ਜ਼ਿਆਦਾ ਸੀ, ਗਰਮੀ ਤੋਂ ਵੀ ਥੋੜ੍ਹੀ ਜਿਹੀ ਰਾਹਤ ਮਿਲੇਗੀ। ਕਾਫੀ ਜ਼ਿਆਦਾ ਗਰਮੀ ਸੀ ਤੇ ਪਰਮਾਤਮਾ ਨੂੰ ਸਭ ਕੁਝ ਪਤਾ ਹੈ, ਕੋਈ ਕੁਝ ਨਹੀਂ ਕਰ ਸਕਦਾ। ਬੰਦੇ ਦਾ ਤਾਂ ਕੋਈ ਵੱਸ ਚੱਲਦਾ ਹੀ ਨਹੀਂ ਹੈਗਾ, ਜੋ ਵੀ ਕਰਨਾ ਪਰਮਾਤਮਾ ਨੇ ਕਰਨਾ। ਤੇ ਆਪਣੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਇੰਟਰਸਟਿੰਗ ਲੱਗਣਗੀਆਂ ਵੀਡੀਓ। ਤੇ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤੇ ਕਰੋ ਚੈੱਕ ਅੱਜ ਦੇ ਕੰਮਕਾਰ ਕਿਵੇਂ ਕਿਵੇਂ ਚੱਲਦੇ ਨੇ। ਰਾਤ ਫਿਰ ਰਹਿ ਗਏ ਸੀ 4-5 ਕਿੱਲੇ, ਰਾਤ ਫਿਰ ਵਾਹੇ ਸੀ ਤੇ ਫਿਰ ਵੀ ਉਹਦੇ ਚੋਂ ਰਾਤੀ ਹਨੇਰਾ ਜ਼ਿਆਦਾ ਹੋ ਗਿਆ ਸੀ ਤੇ ਫਿਰ ਚਲੇ ਗਏ ਸੀ ਛੱਡ ਕੇ, ਕਿਉਂਕਿ ਆਹ ਮੌਸਮ ਖਰਾਬ ਦੱਸਿਆ ਸੀ ਤਾਂ ਫਿਰ ਉਹਨਾਂ ਨੂੰ ਵਾਹ ਵੂਹ ਗਏ ਸੀ। ਇੱਕ ਦੋ ਹੀ ਕਿੱਲਾ ਰਹਿ ਗਿਆ ਸੀ, ਬਾਕੀ ਉਹ ਫਿਰ ਹੁਣ ਦੇਖੀ ਜਾਏਗੀ ਬਾਅਦ 'ਚ। ਉਹਨਾਂ ਦੇ ਵਿੱਚ ਜੀਰੀ ਹਲੇ ਲੇਟ ਲੱਗਣੀ ਹੈ, ਦੇਖੀ ਜਾਏਗੀ। ਜਿਵੇਂ ਮੰਨ ਲਓ ਕਿ ਟਾਈਮ ਮਿਲ ਗਿਆ ਤਾਂ ਸੁੱਕੇ ਵਾਹੇ ਜਾਣਗੇ, ਨਹੀਂ ਤਾਂ ਫਿਰ ਇੱਦਾਂ ਹੀ ਕੱਦੂ ਕਰ ਦਿਆਂਗੇ। ਪਨੀਰੀ ਹਲੇ ਛੋਟੀ ਹੈ ਆਪਣੀ।
ਬਾਕੀ ਆਹ ਟੱਕ ਦਾ ਨਿਬੇੜ ਕੇ ਨਾਲ ਦੀ ਨਾਲ ਉਹ ਪਰਲੇ ਟੱਕ ਦਾ ਵੀ ਨਿਬੜ ਜਾਣਾ, ਜਿੱਥੇ ਪੈਪ ਵਿਛਾਈ ਹੋਈ ਹੈ ਆਪਾਂ। ਇਹਨਾਂ ਦੋਵਾਂ ਟੱਕਾਂ ਦਾ ਇਕੱਠਾ ਹੀ ਨਿਬੜਨਾ, ਕਿਉਂਕਿ ਬਰਾਬਰੋ ਬਰਾਬਰੀ ਕੱਦੂ ਚੱਲਦਾ ਪਿਆ। ਉੱਧਰ ਵੀ 2 ਕਿੱਲਿਆਂ ਦਾ ਕੱਦੂ ਤਿਆਰ ਪਿਆ ਤੇ ਇੱਧਰ ਵੀ ਘੱਟੋ ਘੱਟ 5 ਕਿੱਲਿਆਂ ਦੇ ਕਰੀਬ ਹੋ ਗਿਆ ਕੱਦੂ। ਤੇ ਉੱਧਰ ਦੂਜੇ ਪਾਸੇ ਵੀ ਮੋਟਰ ਚਲਾਈ ਸੀ ਅੱਜ, ਕਿਉਂਕਿ ਪਨੀਰੀ ਹਲੇ ਛੋਟੀ ਸੀ PR 132 ਦੀ। ਤੇ ਉਹ ਦੇਖਦੇ ਹਾਂ, ਪਨੀਰੀ ਹਲੇ ਛੋਟੀ ਹੈ, ਵੈਸੇ ਮੋਟਰ ਚਲਾਤੀ ਸੀ। ਦੇਖਦੇ ਹਾਂ ਕੱਦੂ ਕਰਕੇ 2 ਕੁ ਦਿਨ ਨਿਕਲ ਜਾਣਗੇ ਤੇ ਫਿਰ ਉਸ ਹਿਸਾਬ ਨਾਲ ਲੱਗ ਜੇਗੀ। ਦੇਖੋ, ਮੀਂਹ ਦੇ ਨਾਲ ਤਾਂ ਕੋਈ ਰੌਣਕ ਹੀ ਹੋਰ ਹੋ ਜਾਂਦੀ ਹੈ। ਕਿੱਥੇ ਇੰਨੀ ਗਰਮੀ ਹੁੰਦੀ ਹੈ, ਕਿੱਥੇ ਠੰਡ ਲੱਗਣ ਲੱਗ ਜਾਂਦੀ ਹੈ। ਇਹ ਕੁਦਰਤ ਹੈ। ਹਵਾ ਆ ਗਈ ਹੈ ਤੇਜ਼। ਪਹਿਲਾਂ ਸਵੇਰੇ ਸਾਝਰੇ ਮੀਂਹ ਇੱਧਰ ਆਪਣੇ ਲਾਈਨ ਤੋਂ ਪਾਰ ਸੈਦਪੁਰੇ ਵੱਲ ਪੈ ਗਿਆ ਸੀ ਮੀਂਹ। ਉੱਧਰ ਆਪਣੇ ਮੜੀਆਂ ਵੱਲ ਗੰਨਾ ਜਿੱਥੇ, ਗੰਨੇ ਤੱਕਰ ਮੀਂਹ ਕਾਫੀ ਪੈ ਗਿਆ ਸੀ। ਇੱਧਰ ਰਾਜਪੁਰਾ ਰੋਡ ਦੇ ਉੱਤੇ ਬਿਲਕੁਲ ਸਾਧੂਗੜ੍ਹ ਤੋਂ ਪਰਲੇ ਪਾਸੇ ਨੂੰ ਇੱਥੇ ਕੁ ਨੂੰ ਮੀਂਹ ਪੈ ਗਿਆ ਸੀ ਕਾਫੀ। ਤੇ ਉਦੋਂ ਆਪਣੇ ਇੱਧਰ ਹੈ ਨਹੀਂ ਸੀ, ਆਪਣੇ ਹੁਣ ਸਵੇਰੇ ਆਇਆ ਮੀਂਹ। ਲਓ ਜੀ, ਕਰੋ ਚੈੱਕ ਮੀਂਹ ਦੇ ਵਿੱਚ। ਹੁਣ ਜਾਮਣਾਂ ਵੀ ਪੂਰੀਆਂ ਪੱਕ ਜਾਣਗੀਆਂ। ਇੱਕ ਬਰਸਾਤ ਹੋ ਗਈ ਹੈ, ਹਲੇ ਕੋਈ ਕੋਈ ਜਾਮਣ ਗਿਰਦੀ ਸੀ, ਹੁਣ ਜਾਮਣਾਂ ਪੱਕ ਜਾਣੀਆਂ ਨੇ। ਤੇ ਇਹਦੀਆਂ ਜਾਮਣਾਂ ਬੜੀਆਂ ਮਿੱਠੀਆਂ ਨੇ ਬੂਟੇ ਦੀਆਂ, ਤੇ ਬੜੀ ਸੋਹਣੀ ਜਾਮਣ ਲੱਗਦੀ ਹੈ ਇਹਨੂੰ। ਤੇ ਜਦੋਂ ਜਾਮਣ ਪੂਰੇ ਜ਼ੋਰਾਂ ਤੇ ਹੋ ਜਾਂਦੀ ਹੈ, ਫੇਰ ਖਾਧੀ ਵੀ ਨਹੀਂ ਜਾਂਦੀ ਹੈਗੀ। ਤੇ ਚਲੋ, ਜਿੰਨੀ ਕੁ ਵੀ ਖਾਧੀ ਜਾਂਦੀ ਹੈ, ਉਨੀ ਕੁ ਖਾਂਦੇ ਹਾਂ। ਤੋੜੀ ਤਾਂ ਹੈ ਨਹੀਂ ਕਦੀ ਆਪਾਂ ਉੱਤੋਂ, ਤੇ ਵੈਸੇ ਹੀ ਗਿਰੀ ਜਾਂਦੀਆਂ ਨੇ। ਤੇ ਲਓ ਜੀ, ਹੁਣ ਅੰਬਾਂ ਦਾ ਸੀਜ਼ਨ ਨੇੜੇ ਲੱਗ ਗਿਆ ਤੇ ਹੁਣ ਜਾਮਣਾਂ ਦਾ ਆ ਜਾਣਾ। ਮੀਂਹ ਕਾਫੀ ਜ਼ਿਆਦਾ ਪੈ ਰਿਹਾ। ਠੰਡ ਕਰਤੀ ਹੈ ਰੱਬ ਨੇ। ਦੇਖ ਲਓ, ਸਾਰੇ ਭਈਏ ਖੇਤਾਂ ਚੋਂ ਨਿਕਲ ਗਏ ਨੇ। ਭਈਏ ਜੀਰੀ ਨਹੀਂ ਲਾਉਂਦੇ ਪਾਣੀ ਦੇ ਵਿੱਚ, ਮੀਂਹ ਪੈਂਦਾ ਹੋਵੇ ਨਾ, ਮੀਂਹ ਚੋਂ ਝੱਟ ਨਿਕਲ ਜਾਂਦੇ ਨੇ ਬਾਹਰ। ਸਿਰਫ ਇੱਕ ਆਹ ਯੂਪੀ ਵਾਲੇ ਸੀ, ਉਹਨਾਂ ਦੀ ਕੋਈ ਫਾਂਟ ਰਹਿੰਦੀ ਹੋਣੀ ਆ, ਉਹ ਵੀ ਕਹਿੰਦੇ ਹੋਣੇ ਵੀ ਚੱਲ ਇੰਨੀ ਕੁ ਲਾ ਕੇ ਹੀ ਨਿਕਲਦੇ ਆ। ਮੀਂਹ ਆ ਗਿਆ ਤੇਜ਼, ਹਵਾ ਆ ਗਈ ਹੈ ਤੇਜ਼।
ਲਓ ਜੀ, ਮੀਂਹ ਫਿਰ ਹਟ ਗਿਆ ਸੀ ਤੇ ਪੰਪ ਆਪਾਂ ਕਰ ਲਿਆ ਰੈਡੀ। ਤੇ ਆਹ ਇੱਕ ਪੰਪ ਹੁਣ ਇਹਦੇ ਚਾਰ ਚੁਫੇਰੇ ਲਾ ਦਿਆਂਗੇ ਤੇ ਦਿਖਾਉਂਦੇ ਆ ਕੰਮ ਕਾਰ ਕਿਵੇਂ ਚੱਲਦਾ। ਵੱਟਾਂ ਤੇ ਘਾਹ ਕਾਫੀ ਜ਼ਿਆਦਾ। ਹੁਣ ਮੀਂਹ ਹਟ ਗਿਆ ਸੀ, ਮੀਂਹ ਦੀ ਵੇਟ ਕਰਦੇ ਸੀ ਵੀ ਮੀਂਹ ਹਟ ਜਾਵੇ। ਤੇ ਆਹ ਹੁਣ ਇੱਕ ਪੰਪ ਫਿਰ ਇਹਦੇ ਉੱਤੇ ਲਾ ਲੂ ਦਿੰਦੇ ਆ। ਤੇ ਨਾਲੇ ਭਈਆ ਵੀ ਆ ਗਿਆ ਸੀ, ਸਫਾਈ ਸਫੂਈ ਕਰ ਦਿੰਦਾ। ਆਪਾਂ ਲਾਉਂਦੇ ਆ ਇੱਕ ਪੰਪ। ਲਓ ਜੀ, ਹੋ ਗਿਆ ਪੰਪ ਰੈਡੀ। ਦੇਖਦੇ ਆ ਫਿਰ ਅੱਗੇ ਕਿਵੇਂ ਚੱਲਦਾ ਸਿਸਟਮ। ਹਾਂਜੀ, ਚੱਲਦਾ ਸੀ ਪਿਆ ਕੰਮ ਪੂਰੇ ਜੋਰਾਂ ਦੇ ਉੱਤੇ, ਭਈਏ ਲੱਗੇ ਹੋਏ ਨੇ ਲਾਉਣ। ਲਾਣੇਦਾਰ ਆ ਗਿਆ ਸੀ ਰੋਟੀ ਰੂਟੀ ਲੈ ਕੇ, ਤੇ ਹੁਣ ਖਾਂਦੇ ਆ ਰੋਟੀ ਰੂਟੀ। ਬਾਕੀ ਚੱਲੀ ਜਾਂਦੇ ਨੇ ਕੰਮ ਕਾਰ ਪੂਰੇ ਜ਼ੋਰਾਂ ਦੇ ਉੱਤੇ। ਮਾੜਾ ਮੋਟਾ ਜਿਹੜਾ ਫੂਸ ਹੈ ਆਪਾਂ ਉਹ ਕੱਢੀ ਕੁੱਢੀ ਜਾਵਾਂਗੇ, ਬਾਕੀ ਦਿਖਾਉਂਦੇ ਰਹਿੰਦੇ ਆ ਕੰਮ ਕਾਰ। ਲਓ ਜੀ, ਰੋਟੀ ਆ ਗਈ ਹੈ ਤੇ ਖਾਂਦੇ ਆ ਰੋਟੀ। ਰੂਟੀ ਖਾ ਕੇ ਫਿਰ ਦੇਖਦੇ ਆ ਕੰਮ ਕਾਰ ਕਿਵੇਂ ਚੱਲਦਾ। ਮਾਰੀ ਹੈ ਆਵਾਜ਼ ਛੋਟੇ ਸਰਦਾਰ ਨੂੰ। ਲਓ ਜੀ, ਕਰੋ ਚੈੱਕ ਵਿਊ ਝੋਨਾ ਲਾਉਣ ਦਾ। ਪਨੀਰੀ ਆਪਣੀ ਥੋੜ੍ਹੀ ਜਿਹੀ ਛੋਟੀ ਹੈ ਇਹ ਮੁੱਛਲ ਦੀ, ਤੇ ਥੋੜ੍ਹਾ ਪਾਣੀ ਆਪਾਂ ਘੱਟ ਹੀ ਰੱਖਿਆ। ਖੇਤ ਆਪਾਂ ਲੇਬਰ ਲੇਜ਼ਰ ਨਹੀਂ ਕਰਵਾਏ ਹੈਗੇ, ਨਹੀਂ ਤਾਂ ਜੇ ਲੇਬਰ ਲੇਜ਼ਰ ਹੋਏ ਹੋਣ ਤਾਂ ਫਿਰ ਤਾਂ ਬਾਹਲਾ ਹੀ ਨਜ਼ਾਰਾ ਆ ਜਾਂਦਾ। ਫਿਰ ਜਿਹੋ ਜਿਹੀ ਮਰਜ਼ੀ ਹੁਣ ਲੋਕ ਲਾਉਂਦੇ ਨੇ, ਜਿਹੜੀ ਮਸ਼ੀਨ ਵਾਲੀ ਲਾਉਂਦੇ ਨੇ ਜੀ ਸਾਰੀ, ਉਹ ਸਾਰੀ ਲੇਬਰ ਲੇਜ਼ਰ ਕਰਕੇ ਲੱਗੀ ਜਾਂਦੀ ਹੈ, ਬੜਾ ਵਧੀਆ ਕੰਮ ਰਹਿੰਦਾ ਉਹ। ਦੇਖਾਂਗੇ ਆਪਾਂ ਹੌਲੀ ਹੌਲੀ ਬਣਾਵਾਂਗੇ ਅਗਲੇ ਸਾਲ ਤੱਕ ਲੇਜ਼ਰ ਕਰਾ। ਕਿਰਾਏ ਤੇ ਤਾਂ ਚੱਲ ਜਿਹੜਾ ਚੱਲਦਾ ਚੱਲਦਾ, ਆਪਣਾ ਆਪਣਾ ਤਾਂ ਬੰਦਾ ਕਰੀ ਜਾਂਦਾ, ਉਹਦੇ ਨਾਲ ਬੜਾ ਫਰਕ ਪੈ ਜਾਂਦਾ। ਇੱਕ ਤਾਂ ਖੇਤ ਉੱਚੇ ਨੀਵੇਂ ਸਾਰੇ ਪੱਧਰ ਹੋ ਜਾਂਦੇ ਨੇ, ਬਹੁਤਾ ਚਿਰ ਚਲਾਉਣ ਦੀ ਲੋੜ ਨਹੀਂ, ਬਸ ਬਹੁਤਾ ਜ਼ੀਰੋ ਜ਼ੀਰੋ ਕਰਨ ਦੀ ਲੋੜ ਨਹੀਂ, ਬਸ ਇੱਕ ਦੋ ਵਾਰ ਘੁਮਾ ਦੇਵੇ ਚੰਗੀ ਤਰ੍ਹਾਂ ਤੇ ਇੰਨੇ 'ਚ ਹੀ ਖੇਤ ਪੱਧਰ ਹੋ ਜਾਂਦੇ ਨੇ। ਦੇਖਦੇ ਹਾਂ ਅਗਲੇ ਸਾਲ ਤੱਕ ਬਣਾਉਂਦੇ ਹਾਂ ਪ੍ਰੋਗਰਾਮ, ਜੇ ਬਣ ਗਈ ਗੱਲ ਤਾਂ, ਤੇ ਮਾੜਾ ਮੋਟਾ ਉਹਦੇ ਤੇ ਵੀ ਚੱਲੀ ਜਾਇਆ ਕਰੇਗਾ, ਕਿਰਾਏ ਤੇ ਵੀ। ਤੇ ਆਪਣੇ ਖੇਤ ਤਾਂ ਚਲੋ ਆਪਣੇ ਤੋਂ ਹੀ ਨਹੀਂ ਫੁਰਸਤ ਮਿਲਣੀ ਕਰਨੀ, ਚਲੋ ਆਪਣੇ ਖੇਤ ਹੀ ਹੋ ਜਾਣ ਕਰਨਗੇ ਲੇਜ਼ਰ। ਕਰਾਂਗੇ ਪ੍ਰੋਗਰਾਮ ਜਿਵੇਂ ਵੀ ਹੋਏਗਾ। ਥੋੜ੍ਹਾ ਜਿਹਾ ਲੇਜ਼ਰ ਹੋਇਆ ਹੋਵੇ ਖੇਤ, ਫਿਰ ਪਾਣੀ ਸਮਥਲ ਜਿਹਾ ਰਹਿੰਦਾ, ਪੂਰਾ ਪੂਰਾ ਜਿਹਾ ਪਾਣੀ ਰਹਿੰਦਾ। ਇੱਕ ਤਾਂ ਪਾਣੀ ਘੱਟ ਰਹਿੰਦਾ ਖੇਤਾਂ 'ਚ ਤੇ ਇੱਕ ਸਿਸਟਮ ਬੜਾ ਵਧੀਆ ਰਹਿੰਦਾ, ਫਿਰ ਮਰਦੀ ਨਹੀਂ ਹੈ।
ਲਓ ਜੀ, ਕਰੋ ਚੈੱਕ ਵੱਟਾਂ। ਵੱਟਾਂ ਆਪਾਂ ਮਾੜੇ ਮਾੜੀਆਂ ਘਾਹ ਘੂਹ ਜਿਹਾ ਛਾਂਗ ਕੇ ਸਪਰੇਅ ਤੇ ਕਰਤੀ ਹੈ ਤੇ ਵੱਟਾਂ ਦੀ ਪੂਰੀ ਐਨ ਸਫਾਈ ਹੈ। ਤੇ ਥੋੜ੍ਹਾ ਜਿਹਾ ਸਫਾਈ ਨਾਲ ਇਹ ਹੋ ਜਾਂਦਾ ਵੀ ਵਿੱਚ ਫਿਰ ਜਿੰਨਾ ਚਿਰ ਖਾਦ ਖੂਦ ਪੈਣੀ ਹੈ, ਯੂਰੀਏ ਪੈਣੇ ਨੇ, ਉਨਾ ਚਿਰ ਫਿਰ ਘਾਹ ਵਿੱਚ ਨਹੀਂ ਵੜਦਾ, ਯੂਰੀਆ ਨਹੀਂ ਘਾਹ ਲੈਂਦਾ ਹੈਗਾ। ਇੰਨੇ ਵਿੱਚ ਆਪਣਾ ਪੂਰਾ ਖਾਦ ਪੈ ਜਾਂਦਾ। ਇੱਕ ਮਹੀਨਾ, ਸਵਾ ਮਹੀਨਾ ਵੀ ਨਿਕਲ ਗਿਆ ਤਾਂ ਵੀ ਬੜੀ ਵਧੀਆ ਉਹ ਹੋ ਜਾਂਦਾ। ਤੇ ਨਾ ਕੋਈ ਕਬਾੜ ਤੇ ਨਾ ਕੋਈ ਬਾਹਰੋਂ ਬਿਮਾਰੀ, ਨਾ ਕੋਈ ਫੰਗਸ ਖੇਤ ਦੇ ਵਿੱਚ ਜਾਂਦੀ ਹੈ। ਵੱਟਾਂ ਘਾਹ ਤਕਰੀਬਨ ਤਕਰੀਬਨ ਸਾਫ਼ ਹੀ ਰੱਖਣਾ ਚਾਹੀਦਾ। ਆਪਾਂ ਹੁਣ ਇਸ ਤਰ੍ਹਾਂ ਸਾਫ਼ ਕਰਤੀਆਂ ਵੱਟਾਂ ਸਾਰੀਆਂ ਹੀ, ਦੇਖ ਸਕਦੇ ਹੋ ਆਪਣੇ ਕਰੀਆਂ ਸਾਫ਼। ਤੇ ਬਾਰਿਸ਼ ਫੇਰ ਆ ਗਈ ਸੀ ਦੁਬਾਰਾ, ਹੁਣ ਉਹ ਵੱਟ ਰਹਿੰਦੀ ਹੈ ਛਾਂਗਣ ਵਾਲੀ, ਉਹਨੂੰ ਵੀ ਸਾਫ਼ ਕਰ ਦਾਂਗੇ। ਸਪਰੇਅ ਉਹਦੇ ਤੇ ਰਹਿੰਦੀ ਕਰਨ ਵਾਲੀ, ਇੱਧਰ ਕਰ ਗਿਆ ਸੀ ਮੈਂ ਸਾਰੀ। ਇਹ ਲਾ ਰਹੇ ਨੇ ਮੁੱਛਲ ਬੰਦੇ ਯੂਪੀ ਵਾਲੇ ਨੇ ਆਪਣੇ ਕੋਲ ਇਹ, ਤੇ ਕੰਮ ਪੂਰੇ ਜ਼ੋਰਾਂ ਨਾਲ ਲਾਉਂਦੇ ਨੇ ਪਏ ਤੇ ਜੀਰੀ ਵਧੀਆ ਲਾਉਂਦੇ ਨੇ ਇਹ, ਕਹਿ ਕੇ ਲਵਾਈ ਦੀ ਆ। ਸਗੋਂ ਸੰਘਣੀ ਲਾਉਂਦੇ ਸੀ, ਆਪਾਂ ਥੋੜ੍ਹੀ ਜਿਹੀ ਛਿੱਦੀ ਕਰਵਾਈ ਸੀ। ਜਿਹੜੇ ਬੀਜ ਦਾ ਪਤਾ ਲੱਗਦਾ ਵੀ ਇਹ ਬੀਜ ਜ਼ਿਆਦਾ ਬੂਟਾ ਬਣਾਉਂਦਾ, ਜਿੱਕਣਾ ਪੂਸਾ ਵੱਧ ਬੂਟਾ ਬਣਾਉਂਦੀ ਹੈ, ਉਹਨੂੰ ਆਪਾਂ ਥੋੜ੍ਹਾ ਕਹਿ ਕੇ ਛਿੱਦਾ ਲਵਾਉਂਦੇ ਹਾਂ। ਜਿੱਕਣਾ ਮੁੱਛਲ ਹੈ, ਮੁੱਛਲ ਵੀ ਬੂਟਾ ਵੱਧ ਬਣਾਉਂਦੀ ਹੈ, ਉਹਨੂੰ ਵੀ ਆਪਾਂ ਕਹਿ ਕੇ ਥੋੜ੍ਹੀ ਜਿਹੀ ਛਿੱਦੀ ਕਰਵਾ ਦਿੰਦੇ ਹਾਂ। ਤੇ ਬਾਕੀ ਪਨੀਰੀ ਆਪਣੀ ਛੋਟੀ ਹੈ ਤੇ ਡੁੱਬਦੀ ਤਾਂ ਨਹੀਂ ਹੈਗੀ, ਪਰ ਪਾਣੀ ਘੱਟ ਰੱਖਣਾ ਪੈਣਾ। 2-3 ਦਿਨ ਪਾਣੀ ਘੱਟ ਰੱਖਾਂਗੇ, ਫੂਸ ਫਾਸ ਜਿਹੜਾ ਥੱਲੇ ਬੈਠ ਬੂਠ ਜਾਏਗਾ। ਐਵੇਂ ਹੀ ਚੱਲੀ ਜਾਣੇ ਨੇ ਕੰਮ ਕਾਰ। ਲਓ ਜੀ, ਕਰਿਆ ਕਰੋ ਚੈੱਕ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਲਓ ਜੀ, ਉੱਧਰ ਛੋਟਾ ਲੱਗਿਆ, ਨਾਲ ਭਈਆ ਲੱਗਿਆ। ਥੋੜ੍ਹਾ ਥੋੜ੍ਹਾ ਸਾਈਡਾਂ ਸੂਡਾਂ ਦੇ ਉੱਤੇ ਜਿਹੜਾ ਫੂਸ ਫਾਸ ਸੀ ਉਹਨੂੰ ਕੱਢਦੇ ਨੇ ਵੇ ਬਾਹਰ। ਐਂ ਵੀ ਜਿਹੜੀ ਪਤਲੀ ਜਿਹੀ ਬਰੀਕ ਜਿਹੀ ਰਿਣ ਜਿਹੀ ਹੈ ਨਾ, ਇਹ ਰਿਣ ਜਿਹੀ ਕੰਮ ਖਰਾਬ ਕਰਦੀ ਹੈ। ਬਾਕੀ ਮੋਟਾ ਫੂਸ ਤਾਂ ਦੇਖੋ ਸਾਰਾ ਥੱਲੇ ਬੈਠ ਜਾਣਾ। ਆਹ ਜਿੰਨਾ ਫੂਸ ਹੈ ਸਾਰਾ ਹੀ ਥੱਲੇ ਬੈਠ ਜਾਣਾ। ਇਹ ਹੁਣ ਉਹ ਜਿਵੇਂ ਜਿਵੇਂ ਜੀਰੀ ਲੱਗ ਗਈ ਵਿੱਚ, ਆਹ ਦੇਖੋ, ਆਹ ਸਾਰਾ ਥੱਲੇ ਬੈਠ ਗਿਆ। ਆਪਾਂ ਇਹਨੂੰ ਬਿਲਕੁਲ ਵੀ ਨਹੀਂ ਕੱਢਿਆ ਬਾਹਰ, ਛੇੜਿਆ ਨਹੀਂ। 2 ਦਿਨ ਤੋਂ ਬਾਅਦ ਇਹਨੇ ਬਿਲਕੁਲ ਥੱਲੇ ਬੈਠ ਜਾਣਾ, ਇਹਨੇ ਭਾਰਾ ਹੋ ਜਾਣਾ। ਜਿਵੇਂ ਜਿਵੇਂ ਪਾਣੀ ਦੇ ਵਿੱਚ ਰਹਿਣਾ, ਇਹਨੇ ਭਾਰਾ ਹੋਈ ਜਾਣਾ। ਥੋੜ੍ਹੀ ਜਿਹੀ ਇਹ ਦਿੱਕਤ ਹੋ ਜਾਂਦੀ ਵੀ ਪਾਣੀ ਘੱਟ ਰੱਖਣਾ ਪੈਂਦਾ 2-3 ਦਿਨ। ਹਾਂ, ਤੇ ਦਵਾਈ ਵਧੀਆ ਤਰੀਕੇ ਨਾਲ ਪਾਉਣੀ ਪੈਂਦੀ ਹੈ। ਚਲੋ ਜੀ, ਲਓ ਕਰੋ ਚੈੱਕ। ਇਹਨੂੰ ਆਪਾਂ ਕੋਸ਼ਿਸ਼ ਕਰਾਂਗੇ ਵੀ ਦਵਾਈ ਯੂਰੀਏ 'ਚ ਰਲਾ ਕੇ ਨਾਲ ਕੱਖ ਵਾਲੀ ਦਵਾਈ ਤੇ ਨਾਲ ਹੀ ਦੂਸਰੀ 1263, ਉਹ ਆਪਾਂ ਨਾਲ ਲੱਗਦੀ ਹੋਈ ਜਿੰਨੀ ਕੁ ਲੱਗੀ ਜਾਂਦੀ ਹੈ, ਉਨੀ ਕੁ ਨਾਲ ਦੀ ਨਾਲ ਹੀ ਆਪਾਂ ਪਾਈ ਜਾਣੀ ਹੈ। ਨਾਲ ਯੂਰੀਆ ਪਾਈ ਜਾਵਾਂਗੇ ਪਾਣੀ ਪੂਰਾ ਕਰਕੇ ਤੇ ਨਾਲ ਦਵਾਈ ਪਾਈ ਜਾਵਾਂਗੇ। ਬਾਕੀ ਦੇਖਦੇ ਹਾਂ ਜਿਵੇਂ ਚੱਲਦਾ ਕੰਮ, ਸਿਸਟਮ ਚੱਲਦਾ, ਚਲਾਉਂਦੇ ਹਾਂ।
ਇੱਧਰ ਰਹਿੰਦਾ ਸੁਹਾਗਾ ਵੱਜਣ ਵਾਲਾ ਇੱਕ ਕਿੱਲੇ 'ਚ। ਲਾਈਟ ਅੱਜ ਖਰਾਬ ਹੋ ਗਈ ਸੀ ਬਾਰਿਸ਼ ਕਰਕੇ, ਕੋਈ ਕਿਤੇ ਕੋਈ ਤਾਰ ਸਪਾਰਕ ਕਰ ਗਈ ਸੀ ਤੇ ਉਹਦੇ ਕਰਕੇ ਦਿੱਕਤ ਹੋ ਗਈ ਹੈ। ਲਾਈਟ ਸਵੇਰ ਦੀ ਬੰਦ ਹੋ ਗਈ ਹੈ ਤਕਰੀਬਨ ਸਾਝਰੇ ਹੀ, 7, 7:15 ਵਜੇ ਤੋਂ ਪਹਿਲਾਂ ਹੀ ਸ਼ਾਇਦ ਮੈਨੂੰ ਲੱਗਦਾ ਬੰਦ ਹੋ ਗਈ ਸੀ ਲਾਈਟ। ਤੇ ਬਾਕੀ ਹੁਣ ਦੇਖਦੇ ਹਾਂ, ਹੁਣ ਫਾਲਟ ਕੱਢ ਤਾਂ ਰਹੇ ਨੇ, ਜੇ ਚੱਲ ਪਈ ਤਾਂ ਫਿਰ ਆਪਣਾ ਇਹ ਆਹ ਕਿੱਲੇ ਦਾ ਵੀ ਕੱਦੂ ਸਿਰੇ ਲੱਗ ਜੇਗਾ। ਫਿਰ ਇੱਥੇ 5-6 ਕਿੱਲੇ ਨਿਬੜ ਜਾਣਗੇ। ਫਿਰ ਪਾਣੀ ਆਪਾਂ ਉੱਪਰਲੇ ਪਾਸਿਓਂ ਫਿਰ ਥੱਲੇ ਨੂੰ ਲਿਆਵਾਂਗੇ, 4-5 ਕਿੱਲੇ ਫਿਰ ਉੱਪਰਲੇ ਪਾਸੇ ਲੱਗ ਜਾਣਗੇ। ਐਵੇਂ ਹੀ ਚੱਲੀ ਜਾਣਾ ਕੰਮ। ਦੂਜੀਆਂ ਮੋਟਰਾਂ ਤੇ ਵੀ ਚੱਲਦਾ ਪਿਆ, ਉੱਧਰ ਵੀ 2-3 ਕਿੱਲਿਆਂ ਦਾ ਕੱਦੂ ਹੋ ਗਿਆ। ਬਾਕੀ ਦੇਖਦੇ ਹਾਂ ਜੀ ਜਿਵੇਂ ਜਿਵੇਂ ਚੱਲਦਾ ਸਿਸਟਮ। भाई बोलो फिर, वीडियो बना देते हैं सबकी।
बोलो, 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 जय बोलो, जय। अरे, अरे।
भर लेन दे, भर लेन दे, कहा है?
हाँ, तू क्यों भाग के आ गया बीच में से?
वो भाग के क्यों ना आया बाबा को भाई?
हाँ।
सरदार जी क्या कर रहा है?
हाँ, सभी का बना दिया, ले। तू भी आ जा बीच में। हाँ।
तो सब जने लगी हैं, ठिकाना थी।
हाँ।
लगाओ लाइन पर।
साल बाद ऐसे काम होता है, हंस हूस के टाइम पास हो जाता है।
ਜਾ ਜਾ ਖੋਲ ਦੇ ਯਾਰ ਪਾਣੀ, ਫੇਰ ਉਹਦੇ ਉੱਤੇ ਚੜ੍ਹ ਜਾਣਾ ਜਾ ਕੇ।
ਖੋਲ੍ਹਣ ਲੱਗੇ।
डीजे पे नाचेगा। ਓਏ, एक बार डांस करके तो दिखा ਮਾੜਾ ਜਿਹਾ।
ਓ ਦਿਖਾਈਂ ਮਾੜਾ ਜਿਹਾ। ਓ ਦਿਖਾਈਂ ਮਾੜਾ ਜਿਹਾ ਡਾਂਸ ਕਰਕੇ। ਨਾ ਨਾ, ਅਭੀ ਕਰਕੇ ਦਿਖਾ ਮਾੜਾ ਜਿਹਾ। ਹਾਂ, ਹਾਂ, ਹਾਂ। ਚੱਲ, ਚੱਲ ਫੇਰ ਕਰ। ਹਾਂ। ਲਓ ਜੀ, ਬਾਰਿਸ਼ ਦੇ ਨਜ਼ਾਰੇ ਲੈਨੇ ਆਂ ਪਏ। ਫੇਰ ਆ ਗਈ ਸੀ ਬਾਰਿਸ਼ ਹਲਕੀ ਹਲਕੀ ਜਿਹੀ। ਬਈਏ ਲੱਗੇ ਹੋਏ ਨੇ ਪੂਰੇ ਜ਼ੋਰਾਂ ਸ਼ੋਰਾਂ ਨਾਲ। ਤੇ ਆਹ ਨੱਕਾ ਆਪਾਂ ਬਣਾ ਲਿਆ ਸੀ ਇੱਧਰ ਨੂੰ, ਤੇ ਇਹ ਮੋਟਰ ਦਾ ਵੀ ਪਾਣੀ ਕਰ ਲਿਆ ਇਕੱਠਾ ਕਰਕੇ, ਤੇ ਫੂਸ ਫਾਸ ਐਨ ਸਾਫ਼ ਹੋ ਗਿਆ ਖੇਤ। ਇਹਦਾ ਪਾਣੀ ਸਾਰਾ ਆਪਾਂ ਤਾਰ ਲਿਆ ਥੱਲੇ। ਆਹ ਨੱਕਾ ਬਣਾਇਆ ਇੱਧਰੋਂ, ਦੇਖ ਸਕਦੇ ਹੋ, ਇੱਧਰੋਂ ਇੱਧਰ ਨੂੰ ਆਹ ਬਣਾ ਕੇ ਨੱਕਾ ਹੁਣ ਆਪਾਂ ਇੱਧਰ ਛੱਡ ਲਿਆ। ਇਹ ਵੀ ਫੁੱਲ ਭਰਿਆ ਹੋਇਆ, ਇਹ 'ਚ ਇੱਕ ਨੱਕਾ ਹੋਰ ਵੱਢ ਦਿੰਨੇ ਆਂ ਤੇ ਪਾਣੀ ਥੱਲੇ ਉਹਦਾ ਵੀ ਕੱਦੂ ਕਰਕੇ ਫੇਰ ਤਕਰੀਬਨ ਤਕਰੀਬਨ ਨਿਬੜ ਜਾਣਾ। 6 ਕਿੱਲਿਆਂ ਦਾ ਹੋ ਜਾਣਾ ਫਿਰ ਇਹਦੇ ਨਾਲ ਹੀ। ਤਕਰੀਬਨ ਤਕਰੀਬਨ 6 ਕੁ ਕਿੱਲਿਆਂ ਦੇ ਕਰੀਬ ਇਹਦਾ ਹੋ ਜਾਣਾ ਕੱਦੂ।
ਆਹ ਵੇਖ ਲਓ, ਬੰਦਿਆਂ ਦੀ ਇੱਕ ਖਾਸੀਅਤ ਹੈ ਵੀ ਬੂਟਾ ਬੜਾ ਵਧੀਆ ਲਾਉਂਦੇ ਨੇ, ਵੀ ਰੁੜ੍ਹਦਾ ਨਹੀਂ ਬੂਟਾ ਕੋਈ, ਤੈਰਦਾ ਨਹੀਂ ਹੈ। ਸਾਰੇ ਬੂਟੇ ਦੇਖ ਲਓ ਓਕਣ ਦੇ ਓਕਣੇ, ਕੋਈ ਵੀ ਬੂਟਾ ਦੇਖ ਲਓ ਪਾਣੀ 'ਚ ਤੈਰ ਕੇ ਨਹੀਂ ਆਉਂਦਾ। ਇੱਕ ਘੱਟ ਪਾਣੀ 'ਚ ਲਵਾਉਣ ਦਾ ਇਹ ਫਾਇਦਾ। ਆਹ ਦੇਖ ਲਓ, ਘੱਟ ਕੋਈ ਬੂਟਾ ਹੈ ਤਰਿਆ? ਕੋਈ ਬੂਟਾ ਨਹੀਂ ਤਰਦਾ ਇਹਨਾਂ ਦਾ। ਬੰਦੇ ਬੜੇ ਵਧੀਆ ਜੀਰੀ ਟਿਕਾ ਕੇ ਲਾਉਂਦੇ ਨੇ। ਚਲੋ ਜੀ, ਫਿਰ ਹੁਣ ਦੇਖਦੇ ਹਾਂ ਅਗਲੇ ਕੰਮ ਕਾਰ। ਸਪਰੇਅ ਦਾ ਇੱਕ ਪੰਪ ਲਾ ਲਿਆ ਸੀ ਤੇ ਇਹਨੂੰ ਰੱਖ ਆਈਏ ਹੁਣ ਮੋਟਰ ਤੇ। ਚੱਲਦੇ ਹਾਂ, ਪਾਣੀ ਪੂਣੀ ਪੀ ਲਈਏ ਮੋਟਰ ਤੇ, ਫਿਰ ਦੇਖਦੇ ਹਾਂ ਜਾ ਕੇ। ਅੱਜ ਬਾਰਿਸ਼ ਕਰਕੇ ਬੜਾ ਵਧੀਆ ਮੌਸਮ ਹੋ ਗਿਆ ਤੇ ਗਰਮੀ ਤੋਂ ਰਾਹਤ ਮਿਲ ਗਈ ਹੈ। 21, 22, 23 ਤਰੀਕ 3 ਦਿਨ ਫੇਰ ਦਿਖਾਉਣ ਲੱਗ ਗਿਆ ਨੈੱਟ ਤੇ 2 ਦਿਨ ਹੋਣਾ ਬਰਸਾਤ, ਅੱਜ ਤੇ ਕੱਲ੍ਹ ਨੂੰ। ਤੇ 21, 22, 23 ਤਰੀਕ ਨੂੰ 3 ਦਿਨ ਫੇਰ ਦਿਖਾ ਰਿਹਾ ਤਕਰੀਬਨ 80-90% ਤੇ ਮੌਨਸੂਨਾਂ ਪੂਰੀਆਂ ਐਕਟਿਵ ਹੋ ਗਈਆਂ ਨੇ, ਚੱਲੀ ਜਾਣਾ ਕੰਮ ਇੱਦਾਂ ਹੀ। ਤੇ ਪਨੀਰੀ ਆਪਣੀ ਥੋੜ੍ਹੀ ਜਿਹੀ ਮੁੱਛਲ ਦੀ 2-4 ਦਿਨ ਦਾ ਫਰਕ ਪੈ ਗਿਆ ਸੀ ਆਪਣਾ, ਲੇਟ ਹੋ ਗਈ ਪਨੀਰੀ। ਆਪਾਂ ਆਈਡੀਆ ਲਾਇਆ ਸੀ ਵੀ 20 ਕੁ ਤਰੀਕ ਤੋਂ ਲਾਉਣ ਲੱਗਾਂਗੇ ਇਹਨੂੰ ਮੁੱਛਲ ਨੂੰ, ਕਿਉਂਕਿ ਮੁੱਛਲ ਬਹੁਤੀ ਐਡਵਾਂਸ ਨਹੀਂ ਰਹਿੰਦੀ ਸਹੀ, ਕਿਉਂਕਿ ਜਿੰਨੀ ਇਹ ਗਰਮੀ ਦੇ ਵਿੱਚ ਆ ਜਾਂਦੀ ਹੈ ਤੇ ਗਰਮੀ 'ਚ ਆਉਣ ਨਾਲ ਇਹਦੇ 'ਚ ਟੈਂਪਰੇਚਰ ਜਦੋਂ ਜ਼ਿਆਦਾ ਹੁੰਦਾ, ਉਦੋਂ ਫਿਰ ਝੰਡਾ ਪੱਤਾ ਵੱਧ ਕੱਢਦੀ ਹੈ ਗਰਮੀ ਦੇ ਵਿੱਚ। ਤਾਂ ਕਰਕੇ ਹੀ ਇਹਨੂੰ ਥੋੜ੍ਹਾ ਜਿਹਾ ਅੱਗੇ ਲੈ ਕੇ ਜਾਈਦਾ ਵੀ ਜਿਵੇਂ ਮੰਨ ਲਓ ਕਿ ਮੌਸਮ ਥੋੜ੍ਹਾ ਜਿਹਾ ਬਰਸਾਤੀ ਹੋ ਜਾਵੇ, ਕਣੀਆਂ ਪੈ ਜਾਣ, ਜਿਵੇਂ ਹੁਣ ਠੰਡਾ ਹੋ ਗਿਆ ਮੌਸਮ, ਇਸ ਚੀਜ਼ ਨਾਲ ਬੜਾ ਫਰਕ ਪਏਗਾ ਇਹਦਾ। ਲਓ ਜੀ, ਨੱਕਾ ਦਈਏ ਬਦਲ। ਨੱਕੇ ਆਪਣੇ ਸਾਰੇ ਸੈੱਟ ਕਰਨ ਵਾਲੇ ਹੋਏ ਨੇ, ਨੱਕੇ ਸਾਰੇ ਸੈੱਟ ਕਰਨ ਵਾਲੇ ਨੇ। ਆਹ ਪਿਲਖਣ ਦੇ ਬੂਟੇ ਨੇ, ਆਹ ਪਿਲਖਣ ਦੇ ਬੂਟੇ ਨੇ ਚੁਬੱਚਾ ਸਾਰਾ ਪੱਟਤਾ। ਹੁਣ ਇੱਧਰੋਂ ਪਰਲੇ ਖੇਤਾਂ ਨੂੰ ਪਾਣੀ ਲਾਉਣ ਵਾਸਤੇ ਬੜੀ ਦਿੱਕਤ ਹੋ ਜਾਣੀ ਆ। ਹੁਣ ਇਹਨੂੰ ਦੇਖਦੇ ਹਾਂ, ਬਣਾਉਂਦੇ ਹਾਂ ਨੱਕਾ ਇਹਦਾ। ਚੱਲਦੀ ਹੈ ਵੀ ਮੋਟਰ ਜੋਰਾਂ ਸ਼ੋਰਾਂ ਨਾਲ, ਦੇਖਦੇ ਹਾਂ, ਬਣਾਉਂਦੇ ਹਾਂ ਫਿਰ।
ਕਿਉਂਕਿ ਇਹ ਕੋਠਾ ਵੀ ਪੁਰਾਣਾ ਹੋ ਗਿਆ, ਇਹਦੇ ਤੋਂ ਵੀ ਚਾਦਰ ਇੱਕ ਉੱਡ ਗਈ ਸੀ ਉੱਦਣ ਤੇ ਟਾਈਮ ਨਹੀਂ ਲੱਗਿਆ। ਦੇਖਦੇ ਹਾਂ ਇਹਨੂੰ ਫਿਰ ਰੈਨੋਵੇਸ਼ਨ ਕਰਾਂਗੇ ਅੱਗੇ ਜਾ ਕੇ ਕਣਕਾਂ ਦੇ ਵਿੱਚ। ਹੁਣ ਇੱਥੇ ਸਮਾਨ ਨਹੀਂ ਆਉਣਾ ਹੈਗਾ, ਜੇ ਪਹਿਲਾਂ ਸਮਾਨ ਆ ਜਾਂਦਾ ਤਾਂ ਆ ਜਾਂਦਾ, ਹੁਣ ਦਿੱਕਤ ਹੋ ਜਾਣੀ ਹੈ। ਆਪਾਂ ਫਿਰ ਦੇਖਾਂਗੇ ਅੱਗੇ ਜਾ ਕੇ। ਹੁਣ ਲਓ ਜੀ, ਆ ਗਏ ਸੀ ਪਨੀਰੀ 'ਚ ਤੇ ਦੇਖਣ ਆਏ ਸੀ ਪਨੀਰੀ ਨੂੰ ਕਿੰਨੀ ਕੁ ਪੱਟੀ ਆ ਬੰਦਿਆਂ ਨੇ। ਤੇ ਹਾਲੇ ਤਾਂ ਕੁਛ ਵੀ ਨਹੀਂ ਪੱਟੀ ਗਈ, ਥੋੜ੍ਹੀ ਓ ਪੱਟੀ ਸੀ ਪਨੀਰੀ। ਤੇ ਹੁਣ ਚੱਲਦਾ ਪਿਆ ਕੰਮ ਪੂਰੇ ਜ਼ੋਰਾਂ ਤੇ। ਹੁਣ ਆਪਾਂ 31 ਦਾ ਕੰਮ ਚੱਲ ਪਿਆ, ਹੁਣ 31 ਓ ਹੀ ਲਾਉਣੀ ਹੈ ਸਾਰੀ। ਤੇ 110 ਤੇ ਪੂਸ਼ਾ ਇਹ ਆਪਾਂ ਬੰਦ ਕਰਤੀਆਂ ਨੇ ਹੁਣ। ਹੁਣ 31 ਦਾ ਕੰਮ ਚੱਲਦਾ। 31 ਆਪਾਂ ਦੋ ਸ਼ਿਫਟਾਂ 'ਚ ਬੀਜੀ ਸੀ। ਇੱਕ ਤਾਂ ਬੀਜੀ ਸੀ ਆਪਾਂ ਮੇਰੇ ਖਿਆਲ 'ਚ 22-23 ਤਰੀਕ ਨੂੰ ਤੇ ਇੱਕ ਬੀਜੀ ਸੀ ਆਪਾਂ 28-29 ਤਰੀਕ ਨੂੰ, ਉਹ ਪਰਲੇ ਪਾਸੇ ਕਿਆਰੀ ਜੀ। ਤੇ ਆਹ ਕਿਆਰੀ ਆਪਣੀ ਘੱਟੋ ਘੱਟ ਵੀ 15 ਤੋਂ 16 ਕਿੱਲਿਆਂ, 15 ਕਿੱਲਿਆਂ ਦਾ ਬੀਜ ਬੀਜਿਆ ਸੀ ਆਪਾਂ। ਤੇ ਲੱਗਣ ਨੂੰ ਤਾਂ ਘੱਟੋ ਘੱਟ 18-19 ਕਿੱਲੇ ਵੀ ਲੱਗ ਜਾਂਦੇ ਨੇ, ਬਈਏ ਇੰਨਾ ਬੀਜ ਲਾਉਂਦੇ ਨਹੀਂ ਹੈਗੇ। ਤੇ ਆਹ ਹੈਗੀ ਆਪਣੀ ਨਾਲ 32 ਦੀ ਪਨੀਰੀ, ਤੇ 32 ਨਾਲ ਵੀ ਘੱਟੋ ਘੱਟ ਵੀ 3.5 ਕਿੱਲੇ ਲੱਗ ਜਾਣੇ ਨੇ, ਚਾਰ ਹੀ ਲੱਗ ਜਾਣਗੇ ਸ਼ਾਇਦ। ਬਾਕੀ ਦੇਖਾਂਗੇ ਕਿਵੇਂ ਕਿਵੇਂ ਚੱਲਦਾ ਕੰਮ ਕਾਰ। ਤੇ ਚੱਲਦੇ ਹਾਂ ਹੁਣ ਪਿੰਡ ਨੂੰ, ਦੇਖਦੇ ਹਾਂ ਜਾ ਕੇ ਉੱਧਰ ਕੰਮ ਕਾਰ ਦੂਜੀ ਮੋਟਰ ਤੇ। ਤੇ ਬੰਦੇ ਅੱਜ ਮੁੱਛਲ ਲਾਉਂਦੇ ਸੀ ਪਏ, ਅੱਜ ਮੁੱਛਲ ਦਾ ਪਹਿਲਾ ਦਿਨ ਸੀ। 4 ਕਿੱਲੇ ਲਾਤੇ ਸੀ ਉਹਨਾਂ ਨੇ ਮੁੱਛਲ ਦੇ। ਤੇ ਲੱਗੇ ਸੀ ਚਰੀ ਵੱਢਣ। ਦੇਖ ਸਕਦੇ ਹੋ ਚਰੀ ਵਧੀਆ ਹੋ ਗਈ ਆਪਣੀ, ਤੇ ਬੰਦਾ ਲੱਗਿਆ ਹੋਇਆ ਚਰੀ ਚੁਰੀ ਵੱਢਣ। ਤੇ ਇਹ ਇੱਥੇ ਹੀ ਆਪਾਂ ਲਾਉਣੀ ਹੈ ਬਾਸਮਤੀ, 1885 ਲਾਵਾਂਗੇ ਇਸੇ ਕਿੱਲੇ ਦੇ ਵਿੱਚ। ਇਹ 1.5 ਕਿੱਲੇ ਦੇ ਕਰੀਬ ਜਗ੍ਹਾ ਹੈ ਆਪਣੀ ਇਹ। ਤੇ ਬਾਕੀ ਹੁਣ ਉਹ ਰਹਿ ਗਈ ਹੈ ਪਰਲੇ ਪਾਸੇ ਆਪਣੇ, 3.5 ਕਿੱਲੇ ਇੱਧਰ ਰਹਿ ਗਏ ਨੇ ਪਰਲੇ ਪਾਸੇ। ਇਹਨਾਂ ਦੇ ਵਿੱਚ ਆਪਾਂ ਲਾਵਾਂਗੇ 1847 ਤੇ ਬਾਕੀ ਉੱਧਰ ਲਾਵਾਂਗੇ 1847। 1847 ਦੇ ਆਪਣੇ ਘੱਟੋ ਘੱਟ 10 ਕੁ ਕਿੱਲੇ ਹੋ ਜਾਣੇ ਨੇ, 10-12 ਕਿੱਲੇ, ਸ਼ਾਇਦ 15 ਹੀ ਹੋ ਜਾਣ। ਬਾਕੀ ਦੇਖਾਂਗੇ ਹਿਸਾਬ ਕਿਤਾਬ ਵੀ ਕਿਵੇਂ ਚੱਲਦਾ ਕੰਮ। 15 ਕਿੱਲੇ ਮੁੱਛਲ ਦੇ ਹੋ ਗਏ ਨੇ ਤੇ 1692 ਲੱਗ ਜਾਣੀ ਹੈ ਕੋਈ 7-8 ਕਿੱਲੇ। ਤੇ 110 ਦੇ ਆਪਾਂ ਲਾਏ ਸੀ ਕੋਈ ਮੇਰੇ ਖਿਆਲ 'ਚ 15-16 ਕਿੱਲੇ 110 ਦੇ ਲਾਤੇ ਸੀ। ਪੂਸ਼ਾ ਲਾਈ ਸੀ ਥੋੜ੍ਹੀ ਜਿਹੀ। ਤੇ ਬਾਕੀ ਐਵੇਂ ਹੀ ਚੱਲੀ ਜਾਂਦੇ ਨੇ ਕੰਮ ਕਾਰ। ਵੀਡੀਓ ਦੇਖਿਆ ਕਰੋ ਆਪਣੀਆਂ ਵੱਧ ਤੋਂ ਵੱਧ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਚੱਲੀਏ ਪਿੰਡ ਨੂੰ, ਨਾਲੇ ਬੰਦੇ ਜੋਗੀ ਚਾਹ ਲਿਆਉਂਦੇ ਹਾਂ, ਨਾਲੇ ਆਪ ਪੀ ਕੇ ਆਉਂਦੇ ਹਾਂ। ਤੇ ਮੀਂਹ ਬਰਸਾਤ ਵਾਲਾ ਮੌਸਮ ਬਣਿਆ ਹੋਇਆ। ਲਓ ਜੀ, ਬੰਦਿਆਂ ਨਾਲ ਹੀ ਰੌਣਕ ਹੈ। ਭਈਏ ਆਏ ਹੋਏ ਨੇ, ਭਈਆਂ ਨਾਲ ਹੀ ਰੌਣਕ ਹੈ ਮੋਟਰ ਦੀ ਪੂਰੀ ਐਨ। ਪੱਖਾ ਪੁੱਖਾ ਐਨ ਲਵਾ ਕੇ ਦਿੱਤਾ ਹੋਇਆ ਆਪਾਂ, ਇਨਵਰਟਰ ਰਖਾ ਕੇ, ਪੱਖਾ ਲਵਾ ਕੇ, ਮੰਜੇ ਸਪੈਸ਼ਲ ਦਿੱਤੇ ਹੋਏ ਨੇ ਅੱਠ ਨੌ, ਕਿਉਂਕਿ ਮੰਜਿਆਂ ਦੇ ਉੱਤੇ ਹੀ ਸੌਂਦੇ ਨੇ ਬੰਦੇ। ਤੇ ਫਿਟਿੰਗ ਆਪਾਂ ਇੱਥੇ ਮੋਟਰਾਂ ਦੀ ਦੁਬਾਰਾ ਕਰਵਾਤੀ ਸੀ ਇੱਕ ਵਾਰ ਇੱਥੋਂ ਦੱਬ ਕੇ, ਕਿਉਂਕਿ ਫਿਟਿੰਗ ਸਾਰੀ ਖਰਾਬ ਹੋਈ ਹੋਈ ਸੀ। ਫਿਰ ਸੁੱਚਾਂ ਸੱਚਾਂ ਵਾਲਾ ਬੋਰਡ ਵਗੈਰਾ ਸਾਰਾ ਕੁਛ ਆਪਾਂ ਦੁਬਾਰਾ ਲਵਾ ਤਾ ਸੀ। ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਚਲੋ ਲਾਈਟ ਲੂਟ ਚੱਲਦੀ ਵਧੀਆ ਤੇ ਆਰਾਮਦਾਰੀ ਰਹਿੰਦੀ ਹੈ। ਕਈ ਵਾਰ ਆਪਾਂ ਵੀ ਆਉਣਾ ਤਾਂ ਜੇ ਟੈਂਪਰੇਰੀ ਲੱਗਿਆ ਹੋਵੇ ਸੁੱਚ ਤਾਂ ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ। ਕੰਮ ਤਾਂ ਜਿਹੜਾ ਵੀ ਹੋਵੇ ਉਹ ਵਧੀਆ ਤਰੀਕੇ ਨਾਲ ਹੀ ਕਰਨਾ ਚਾਹੀਦਾ। ਕੋਸ਼ਿਸ਼ ਕਰਿਆ ਕਰੋ ਹਰੇਕ ਕੰਮ ਸ਼ੌਂਕ ਨਾਲ ਹੀ ਕੀਤਾ ਜਾਵੇ। ਤੇ ਆਪਾਂ ਵੀ ਥੋੜ੍ਹੀ ਜਿਹੀ ਕੋਸ਼ਿਸ਼ ਇਹੀ ਕਰੀਦੀ ਹੈ ਵੀ ਕੰਮ ਜਿਹੜਾ ਵੀ ਕਰਨਾ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਹੀ ਕਰਿਆ ਜਾਵੇ। ਤੇ ਮੈਂ ਦਿਖਾਉਣਾ ਤੁਹਾਨੂੰ ਅੰਦਰ ਫਿਟਿੰਗ ਕਿੰਨੀ ਸੋਹਣੀ ਕਰੀ ਹੋਈ ਹੈ। ਲਓ ਜੀ, ਦਿਖਾਉਣਾ ਤੁਹਾਨੂੰ ਮੈਂ ਅੰਦਰ ਫਿਟਿੰਗ ਕਿਵੇਂ ਕਰੀ ਹੋਈ ਹੈ ਬੰਦਿਆਂ ਨੇ। ਆਹ ਪਿਆ ਬੰਦਿਆਂ ਦਾ ਸਮਾਨ, ਕੱਪੜਾ ਲੀੜਾ ਪਿਆ ਬੰਦਿਆਂ ਦਾ। ਤੇ ਲਾਈਟ ਅੰਦਰ ਚੱਲਦੀ ਹੋਈ ਛੱਡ ਗਏ ਨੇ। ਆਹ ਸੁੱਚਾਂ ਸੱਚਾਂ ਆਪਾਂ ਸਾਰੀਆਂ ਨਵੀਆਂ ਲਵਾਤੀਆਂ ਸੀ ਇੱਕ ਵਾਰ ਐਨ ਵਧੀਆ। ਤੇ ਇੱਕ ਸੁੱਚ ਥੱਲੇ ਲਵਾਤਾ ਸੀ ਬੋਰਡ, ਕਿਉਂਕਿ ਅੱਜ ਕੱਲ੍ਹ ਚਾਰਜਰ ਦਾ ਬੜਾ ਪੰਗਾ ਪੈਂਦਾ, ਮੋਬਾਇਲ ਚਾਰਜਰ ਦਾ। ਤੇ ਇੱਕ ਸੁੱਚ ਉੱਪਰ ਹੈ, ਦੋ ਥੱਲੇ ਨੇ, ਤੇ ਇਹਨਾਂ 'ਚ ਤਿੰਨ ਮੋਬਾਇਲ ਇੱਧਰ ਲੱਗ ਜਾਂਦੇ ਨੇ ਇਹਨਾਂ ਦੇ। ਤੇ ਲਓ ਜੀ, ਦੇਖੋ ਪਨੀਰੀ ਪੱਟੀ ਹੋਈ ਹੈ ਸਫਾਈ। ਇਹ ਖੁਰਪੀਆਂ ਨਾਲ ਬੰਦੇ ਪੱਟਦੇ ਨੇ ਪਨੀਰੀ। ਤੇ ਪਨੀਰੀ ਦੇਖੋ ਕਿਵੇਂ ਸਾਫ਼ ਪਈ ਐਨ, ਖੱਤੀ ਸਾਫ਼, ਸੁੱਕੇ 'ਚ ਪਨੀਰੀ ਪੱਟਦੇ ਨੇ।
तेज बाड़ी बना दो वीडियो ने।
ਹਾਂ ਹਾਂ, ਸੁੱਕੇ 'ਚ ਪੱਟਦੇ ਨੇ ਪਨੀਰੀ। ਤੇ ਪਨੀਰੀ ਦੇਖੋ, ਖੱਤਾ ਐਨ ਸਾਫ਼ ਕਰਿਆ ਹੋਇਆ, ਕੋਈ ਡੱਕਾ ਟੁੱਟਿਆ ਨਹੀਂ ਵਿੱਚ। ਦੇਖ ਲਓ ਕਿੰਨਾ ਵਧੀਆ ਸਿਸਟਮ ਨਾਲ ਪਨੀਰੀ ਪੱਟਦੇ ਨੇ। ਆਹ ਵੀ ਬਹੁਤ ਵਧੀਆ ਪਨੀਰੀ ਪੱਟੀ ਹੋਈ ਹੈ। ਵਧੀਆ ਕੰਮ ਹੈ। ਖੁਰਪੀ ਨਾਲ ਜਿਹੜੀ ਫਾਲਤੂ ਜੜ ਹੈ ਉਹ ਇਹਨਾਂ ਨੇ ਵੱਢ ਦੇਣੀ ਹੈ ਤੇ ਜੜ ਰਹਿ ਜਾਂਦੀ ਹੈ ਅੱਧੀ ਥੱਲੇ। ਤੇ ਜਦੋਂ ਜੀਰੀ ਲੱਗਦੀ ਹੈ, ਇਹਨਾਂ ਦਾ ਲਾਉਣ ਦਾ ਤਰੀਕਾ ਹੀ ਇੰਨਾ ਵਧੀਆ ਵੀ ਜੀਰੀ ਜੜਦੀ ਬੜੀ ਛੇਤੀ ਹੈ। ਤੇ ਹਰੇਕ ਬੰਦੇ ਦੇ ਵੱਖੋ ਵੱਖਰੇ ਤਜਰਬੇ ਨੇ। ਜੀਰੀ ਲਾਉਣ ਦਾ ਤਰੀਕਾ ਹੈ ਵੀ ਬਹੁਤ ਵਧੀਆ।